ਨਾਰਾਇਣੁ ਸੋ ਪ੍ਰਸੰਨ ਹੋਏ ਤਾ ਸੇਵਕ ਨਾਮਾ।
ਨਾਰਾਇਣ ਸੋ ਪ੍ਰਸੰਨ ਹੋਏ, ਜਦੋਂ ਨਾਰਾਇਣ ਪ੍ਰਸੰਨ ਹੋ ਜਾਂਦਾ
ਤਾ ਸੇਵਕ ਨਾਮਾ।
ਤਾਂ ਨਾਮੇ ਨੂੰ ਸੇਵਾ ਤੇ ਲਾ ਦਿੰਦਾ, ਸੇਵਾ ਬਖਸ਼ ਦਿੰਦਾ। ਸੋ ਸੇਵਕ ਜਿਸ ਲਾਇਆ ਸੇਵ, ਸੋ ਸੇਵਕ ਜੋ ਲਾਇਆ ਸੇਵ, ਤਿਸ ਹੈ ਮਿਲੇ ਨਿਰੰਜਣ ਦੇਵ।
ਸੇਵ।
ਜਿਹਨੂੰ ਨਾਰਾਇਣ ਪ੍ਰਸੰਨ ਹੋ ਕੇ ਸੇਵਾ ਲਾ ਦਿੰਦਾ, ਉਹਨੂੰ ਨਿਰੰਜਣ ਦੇਵ ਮਿਲਦਾ। ਉਹ ਕੱਲ੍ਹ ਵਾਲਾ ਗੁਰਦੇਵ ਮਿਲਦਾ ਉਹਨੂੰ, ਉਹਦਾ ਗੁਰਦੇਵ ਸੀ ਕੱਲ੍ਹ ਵਾਲਾ, ਉਹ ਮਿਲਦਾ ਫਿਰ ਉਹਨੂੰ ਗਿਆਨ ਗੁਰੂ। ਸੋ ਸੇਵਕ ਜੋ ਲਾਇਆ, ਆਪਣੇ ਆਪ ਸੇਵਾ ਨਹੀਂ ਕੋਈ ਕਰ ਸਕਦਾ।
ਸੋ ਸੇਵਕ ਜੋ ਲਾਇਆ
ਕਾਰ ਸੇਵਾ ਵਾਲਿਆਂ ਨੂੰ ਦੱਸੋ ਕਿਹਨੇ ਸੇਵਾ ਲਾਇਆ, ਲੰਗਰ ਚਲਾਉਣ ਵਾਲਿਆਂ ਨੂੰ ਦੱਸੋ ਕਿਹਨੇ ਸੇਵਾ ਲਾਇਆ। ਸੇਵਕ ਉਹੀ ਹੈ ਜਿਹਨੂੰ ਆਪ ਉਹਨੇ ਸੇਵਾ ਲਾਇਆ ਹੋਇਆ। ਸੋ ਸੇਵਕ ਜੋ ਲਾਇਆ ਤਿਸੇ ਮਿਲੇ ਨਿਰੰਜਣ ਦੇਵ, ਉਹਨੂੰ ਮਿਲੂਗਾ। ਇਹਨਾਂ ਚੋਂ ਦੱਸੇ ਕਿਹਨੂੰ ਮਿਲਿਆ ਨਿਰੰਜਣ ਦੇਵ? ਸੋ ਕਿਹੜੇ ਕਾਰ ਸੇਵਾ ਵਾਲੇ ਨੂੰ ਮਿਲਿਆ ਨਿਰੰਜਣ ਦੇਵ? ਨਿਰੰਜਣ ਦੇਵ ਦੀ ਤਾਂ ਗੱਲੇ ਨਹੀਂ ਸੁਣਨ ਦਿੰਦੇ ਇਹ ਗੁਰਬਾਣੀ। ਉਹ ਤਾਂ ਕਹਿੰਦੇ ਸੁਣੋ ਨਾ, ਗੁਰਬਾਣੀ ਵਿਚਾਰ ਧਾਰਾ ਸੁਣੋ ਹੀ ਨਾ, ਨਿਰੰਜਣ ਦੇਵ ਦੀ ਗੱਲ ਨਾ ਸੁਣੋ, ਉਹ ਨਹੀਂ ਸੁਣਨ ਦਿੰਦੇ, ਕਥਾ ਨਹੀਂ ਸੁਣਨ ਦਿੰਦੇ ਉਹ। ਬਸ ਮਾਇਆ ਦੀ ਗੱਲ ਕਰੋ, ਟੋਕਰੀ ਢੋਈ ਜਾਓ। ਸੇਵਕ ਕਿਹਨੇ ਲਾਇਆ ਇਹਨਾਂ ਨੂੰ? ਕਿਹਨੇ ਕਿਹਾ ਤੁਸੀਂ ਇਹ ਕਰੋ? ਇਹ ਸੇਵਾ ਨਹੀਂ ਹੈ, ਇਹ ਸੇਵਾ ਨਹੀਂ ਹੈ। ਗੁਰਬਾਣੀ ਦੀ ਸਿੱਖੀ 'ਚ ਇਹ ਸੇਵਾ ਪ੍ਰਮਾਣ ਨਹੀਂ ਹੈ, ਸੇਵਾ ਨਹੀਂ ਹੈ। ਇਹ ਕਿੱਤਾ ਹੈ ਉਹਨਾਂ ਦਾ, ਕਿੱਤਾ ਕਿੱਤਾ ਹੁੰਦਾ ਨਾ, ਕਿੱਤਾ ਕਰਦਾ ਕੋਈ, ਕੋਈ ਕਿੱਤਾ ਕਰਦਾ, ਉਹ ਕਿੱਤੇ 'ਚ ਰੋਟੀ ਖਾਂਦਾ ਹੈ। ਇੱਜ਼ਤ ਵਾਲਾ ਕਿੱਤਾ ਹੈ, ਵਧੀਆ ਕਿੱਤਾ ਇੱਜ਼ਤ ਵਾਲਾ। ਜਿਹੜੇ ਲੋਕ ਨੇ ਨਾ ਆਮ ਸਿੱਖ, ਉਹਨਾਂ ਦੇ ਵਿੱਚ ਇੱਜ਼ਤ ਹੈ ਵੀ ਚਲੋ ਦੁਨਿਆਵੀ ਨਜ਼ਰ ਨਾਲ ਇੱਜ਼ਤ ਵਾਲਾ ਕਿੱਤਾ ਹੈ, ਪਰ ਗੁਰਬਾਣੀ ਦੀ ਨਜ਼ਰ ਨਾਲ ਇੱਜ਼ਤ ਵਾਲਾ ਕਿੱਤਾ ਨਹੀਂ ਹੈ, ਕਿਉਂਕਿ ਨਾਂ ਗਲਤ ਰੱਖ ਲਿਆ ਇਹਨਾਂ ਨੇ। ਜੇ ਸੇਵਾ ਨਾ ਰੱਖਦੇ ਇਹ ਨਾ, ਸੇਵਾ ਤਾਂ ਆਪਣੇ ਆਪੇ ਬਣ ਗਏ। ਕਾਰ ਸੇਵਾ ਦਾ ਕੋਈ concept ਨਹੀਂ ਹੈ ਗੁਰੂ ਘਰ ਦੇ ਵਿੱਚ, ਨਾ ਕਦੇ ਕਿਸੇ ਨੇ ਕਰਾਈਏ ਨਾ ਕਰੀਏ। ਇਹ ਤਾਂ ਪਤਾ ਨਹੀਂ ਕਿੱਥੋਂ ਆ ਗਏ ਸਾਧ, ਵੜ ਗਏ ਵਿੱਚ ਆ ਕੇ। ਹੁਣ ਇਹਨਾਂ ਦੇ ਖਿਲਾਫ ਵੀ ਹੈ ਵੀ ਇਹਨਾਂ ਨੇ ਪਿਛਲੀਆਂ ਜਿਹੜੀਆਂ ਨਿਸ਼ਾਨੀਆਂ ਦੀਆਂ ਸਭ ਮਿਟਾਤੀਆਂ, ਸਭ ਤੋੜ ਫੋੜ ਕਰਤੀ ਇਹਨਾਂ ਨੇ। ਹੋ ਸਕਦਾ ਕਿਸੇ ਸਾਜ਼ਿਸ਼ ਦੇ ਅਧੀਨ ਆਏ ਹੋਣ, ਇਹ ਸਾਜ਼ਿਸ਼ ਦੇ ਅਧੀਨ ਆਏ ਹੋਣ।
ਸਾਜ਼ਿਸ਼ ਇਹ ਜ਼ਿਆਦਾ ਲੋਕ ਜਿਹੜੇ ਨੇ ਇਹਨਾਂ ਦੇ ਨਾਲ ਅਟੈਚ ਸੀ, ਉਹ ਸਿੱਖੀ ਤੋਂ ਦੂਰ ਨੇ। ਵਧੀਆ ਸਿੱਖ ਇਹਨਾਂ ਨਾਲ ਅਟੈਚ ਨਹੀਂ ਹੈਗੇ। ਗੁਰਮਤਿ ਦੇ ਜਾਣ, ਕਿਉਂਕਿ ਗੁਰਮਤਿ ਤੋਂ ਤਾਂ ਖਿਲਾਫ ਨੇ ਇਹ। ਗੁਰਮਤਿ ਤਾਂ ਸੁਣ ਨਹੀਂ ਦਿੰਦੇ, ਕਥਾ ਤਾਂ ਸੁਣ ਨਹੀਂ ਦਿੰਦੇ ਇਹ। ਫਿਰ ਜਿਹੜੇ ਇਹਨਾਂ ਨੂੰ ਲੋਕ ਬਰਦਾਸ਼ਤ ਕਰਦੇ ਨੇ, ਉਹ ਗੁਰੂ ਦੇ ਹੱਕ 'ਚ ਨਹੀਂ ਹੈਗੇ, ਖਿਲਾਫ ਹੀ ਨੇ। ਹਾਂਜੀ।
ਲੋਭ ਲਹਿਰ ਅਤੀ ਨੀਝਰ ਬਾਜੈ, ਕਾਇਆ ਡੂਬੈ ਕੇਸਵਾ।
ਲੋਭ ਲਹਿਰ ਨੀਚਰ ਬਾਜੈ।
ਅਤੀ ਨੀਝਰ ਬਾਜੈ,
ਲੋਭ ਲਹਿਰ ਵੱਜਦੀ ਹੈ ਜਿਵੇਂ ਪੱਥਰ 'ਚ ਆ ਕੇ ਛੱਲ ਵੱਜਦੀ ਹੁੰਦੀ ਹੈ, ਸਮੁੰਦਰ ਦੇ ਵਿੱਚ ਛੱਲ ਵੱਜਦੀ ਹੈ ਨਾ ਉੱਠ ਕੇ, ਪਹਾੜ ਜਾ ਕੇ ਵੱਜਦੀ ਹੈ ਜਿਵੇਂ, ਐਂ ਵੱਜਦੀ ਹੈ ਔਰ ਲਗਾਤਾਰ ਵੱਜਦੀ ਹੈ, ਰੁਕਦੀ ਨਹੀਂ ਹੈ।
ਨੀਚਰ ਬਾਜੈ।
ਹਾਂ,
ਲੋਭ ਲਹਿਰ ਅਤੀ ਨੀਝਰ ਬਾਜੈ,
ਹਾਂ, ਅਤੀ ਨੀਚਰ ਵੱਜੈ, ਅਤ ਜ਼ੋਰ ਨਾਲ ਵੱਜਦੀ ਹੈ,
ਨੀਚਰ ਬਾਜੈ।
ਜ਼ੋਰ ਨਾਲ ਵੱਜਦੀ ਆ ਕੇ,
ਕਾਇਆ ਡੂਬੈ ਕੇਸਵਾ,
ਜਾਂ ਜ਼ੋਰ ਨਾਲ ਵੱਜਦੀ ਹੈ, ਲੋਭ ਲਹਿਰ ਜ਼ੋਰ ਨਾਲ ਉੱਠਦੀ ਹੈ, ਬਸ ਫਿਰ ਜਿਹੜੀ ਹੈ ਨਾ ਕਾਇਆ ਕਿਸ਼ਤੀ ਡੁੱਬ ਜਾਂਦੀ ਹੈ।
ਕਾਇਆ ਡੂਬੈ ਕੇਸਵਾ।
ਫਿਰ ਡੋਲਦੀ ਆ ਕਿਸ਼ਤੀ, ਉਹ ਡੁੱਬਣ ਫਿਰ ਨਹੀਂ ਪਤਾ ਰਹਿੰਦਾ ਕਦ ਡੁੱਬ ਜਾਏ। ਕਿਸ਼ਤੀ ਹੋਈ ਹੈ ਪਹਿਲਾਂ, ਕਿਸ਼ਤੀ ਜਹਾਜ਼ ਤੱਕ ਜਾਣੀ ਹੈ, ਆਪਣੀ ਕਿਸ਼ਤੀ ਹੋਈ ਹੈ ਜਿਹੜੀ ਹੈ ਨਾ ਗੁਰਦੇਵ
ਅਜੀ ਨੌ ਸਮੁੰਦਰ ਮਾ
ਅੰਤਰਾਤਮਾ ਦੀ ਆਵਾਜ਼ ਜਿਹੜੀ ਉਹ ਕਿਸ਼ਤੀ ਹੈ। ਇਹਨੇ ਸ਼ਬਦ ਗੁਰੂ ਤੱਕ ਲੈ ਜਾਣਾ, ਉਹ ਜਹਾਜ਼ ਹੈ, ਇਹ ਨਹੀਂ ਜਹਾਜ਼ ਹੈਗਾ, ਇਹ ਤਾਂ ਕਿਸ਼ਤੀ ਹੈ। ਉਹ ਜਿਹੜਾ ਨਈਆ ਤੇ ਬਹਿਰੇ ਕਾਨਾ ਕੰਨਾ, ਉਹ ਕਹਿੰਦੇ ਜਿਹੜੀ ਅੰਤਰਾਤਮਾ ਦੀ ਆਵਾਜ਼ ਆ, ਹਲੇ ਇਹਦੇ ਤੇ ਹੀ ਬਹਿ ਜਾ।
ਨਈਆਂ ਦੇ ਬਹਿਰੇ ਕਨਾ ਕਾਨਾ
ਕਾਨਾ ਕੰਨਾ ਕਾਨਾ ਨੂੰ ਕਿਹਾ, ਉਹ ਉੱਥੇ ਕੰਨਾ ਕਹਿ ਦਿੱਤਾ ਨਾ, ਮਨ ਨੂੰ ਕਿਹਾ, ਮਨ ਨੂੰ ਕਾਨ ਕਿਹਾ, ਕ੍ਰਿਸ਼ਨ ਹੈ ਨਾ, ਕਾਨ ਕ੍ਰਿਸ਼ਨ, ਬਈ ਨਈਆ ਤੇ ਬਹਿ ਜਾ, ਕਿਸ਼ਤੀ ਤੇ ਬਹਿ ਜਾ। ਉਹ ਕਹਿੰਦਾ ਮੇਰੀ ਕਿਸ਼ਤੀ ਨੂੰ ਬਚਾ ਲੈ। ਕਿਹਨੂੰ ਕਹਿੰਦਾ ਬਚਾ ਲੈ? ਆਹ ਬਚਾ ਲੈ ਲੋਭ ਲਹਿਰ ਤੇ।
ਲੋਭ ਲਹਿਰ ਅਤੀ ਨੀਚਰ ਬਾਜੈ,
ਆਹ ਜਿਹੜੀ ਲੋਭ ਲਹਿਰ ਹੈ ਇਹਨੂੰ ਥੋੜ੍ਹਾ ਜਿਹਾ ਘਟਾ ਦੇ, ਕਿਸ਼ਤੀ ਮੇਰੀ ਪਲਟ ਦੂਗੀ ਇਹ।
ਕਾਇਆ ਡੂਬੈ ਕੇਸਵਾ।
ਪਰਮੇਸ਼ਰ ਨੂੰ ਕਹਿੰਦਾ ਵੀ ਆਹ ਜਿਹੜੀ ਲੋਭ ਲਹਿਰ ਹੈ ਨਾ ਘਟਾ ਦੇ ਇਹ ਮੇਰੀ। ਕਾਇਆ ਡੂਬੇ ਕੇਸਵਾ।
ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠੁਲਾ।
ਸੰਸਾਰ ਸਮੁੰਦੇ, ਸੰਸਾਰ ਸਾਗਰ ਨਹੀਂ ਹੈ,
ਸੰਸਾਰ ਸਮੁੰਦੇ
ਸੰਸਾਰ ਬਾਉਂਡਰੀ ਵਾਲਾ ਹੈ। ਇੱਕ ਸਮੁੰਦਰ ਹੁੰਦਾ ਜਿਹਦੀ ਬਾਉਂਡਰੀ ਹੋਵੇ, ਉਹ ਸਾਗਰ ਜਿਹਦੀ ਬਾਉਂਡਰੀ ਆ ਸਮੁੰਦਰ। ਜਿੱਤਾ ਸਮੁੰਦਰ ਸਾਗਰ ਨੀਰ ਭਰਿਆ। ਇੱਕ ਸਮੁੰਦਰ ਸਾਗਰ ਹੈ, ਇੱਕ ਸਾਗਰ ਹੈ।
ਜਿਹੜਾ ਸੁੱਖ ਸਾਗਰ ਹੈ ਉਹ ਬਾਉਂਡਰੀਲੈਸ ਹੈ। ਜਿਹੜਾ ਸੰਸਾਰ ਸਮੁੰਦਰ ਹੈ, ਸੰਸਾਰ ਸਾਗਰ ਹੈ, ਇਹ ਭਵ ਸਾਗਰ ਦੇ ਵਿੱਚ ਹੈ। ਭਵ ਸਾਗਰ ਸੁਖ ਸਾਗਰ ਮਾਹੇ, ਇੱਥੇ ਦੱਸਦਾ ਵੀ ਇਹ ਸਾਗਰ ਤਾਂ ਹੈ ਪਰ ਇਹਦੀ ਬਾਉਂਡਰੀ ਹੈ, ਉਹਦੀ ਬਾਉਂਡਰੀ ਨਹੀਂ।
ਸੰਸਾਰ ਸਮੁੰਦੇ ਤਾਰ ਗੋਬਿੰਦੇ।
ਇਹਨੂੰ ਸਮੁੰਦਰ ਕਿਹਾ ਹੋਇਆ ਤਾਂ ਹੀ। ਹਾਂ,
ਤਾਰ ਗੋਬਿੰਦੇ,
ਤਾਰ ਗੋਬਿੰਦੇ। ਇਹ ਸੰਸਾਰ ਜਿਹੜਾ ਸਮੁੰਦਰ ਹੈ, ਇਹਦੇ ਵਿੱਚ ਤਾਰ ਕੇ ਤਾਰ ਦੇ ਮੈਨੂੰ, ਇਹ 'ਚ ਡੁੱਬ ਨਾ ਜਾਵਾਂ ਮੈਂ।
ਤਾਰ ਲੈ ਬਾਪ ਬੀਠਲਾ।
ਤਾਰ ਲੈ ਬਾਪ ਬੀਠਲਾ, ਹੇ ਬਾਪ ਬੀਠਲ, ਇਹਦੇ ਤਾਰ ਕੇ ਹੀ ਰੱਖ, ਕਿਸ਼ਤੀ ਨਾ ਡੁਬੋਦੀ ਕਿਤੇ। ਇਹ ਤੂੰ ਲੋਭ ਲਹਿਰ ਘਟਾ ਆਪਣੇ ਅੰਦਰੋਂ। ਲੋਭ ਲਹਿਰ ਉਹਦੇ ਵਿੱਚ ਵੱਜਦੀ ਹੈ ਨਾ ਆ ਕੇ, ਉਹੀ ਲੋਭ ਲਹਿਰ ਨੂੰ ਕਰਦਾ, ਕਿਸ਼ਤੀ 'ਚ ਬੈਠਾ ਡੋਲਦਾ ਵੀ ਤੂੰ ਲੋਭ ਲਹਿਰ ਨੂੰ ਐਕਸੈਪਟ ਕਰਦਾ, ਕਿਸ਼ਤੀ ਮੈਂ ਬਹਿ ਗਿਆ, ਡੁਬੋਏਗਾ ਹੁਣ ਤੂੰ।
ਬਾਪ ਬੀਠਲੇ ਨੂੰ ਕਹਿੰਦੇ।
ਹੋਰ
ਡਰ ਤਾਂ ਇਹਨੂੰ ਹੀ ਹੈ।
ਉਹ ਬੈਠੇ ਨੂੰ ਤਾਂ ਡਰ ਹੈ, ਡਰਾਈਵਰ ਤਾਂ ਉਹ ਹੈ ਕਿਸ਼ਤੀ ਦਾ। ਕਹਿੰਦਾ ਤਾਰ ਲੈ ਹੁਣ, ਆਹ ਜਿਹੜੀ ਲੋਭ ਲਹਿਰ ਹੈ ਇਹਨੂੰ ਰਹਿਣ ਦੇ ਹੁਣ। ਜੇ ਹੁਣ ਮੈਨੂੰ ਵੀ ਬਿਠਾ ਲਿਆ, ਤੂੰ ਫੇਰ ਲੋਭ ਲਹਿਰ 'ਚ ਫਸਿਆ ਹੋਇਆ। ਉਹਦੇ 'ਚ ਲੋਭ ਲਹਿਰ ਕੀ ਹੋ ਸਕਦੀ ਹੈ? ਉੱਥੇ ਆ ਕੇ ਕਿਹੜੀ ਲੋਭ ਲਹਿਰ ਹੈ? ਉੱਥੇ ਆ ਕੇ ਲੋਭ ਲਹਿਰ ਹੈ ਦੁਨੀਆ ਦੀ ਵਡਿਆਈ ਦੀ। ਆ ਛੋਟੀਆਂ ਮੋਟੀਆਂ ਲਹਿਰਾਂ ਦਾ ਮੰਨਦੀਆਂ ਤੇ ਬੰਦ ਕਰਤੇ। ਉੱਥੇ ਆ ਕੇ ਕੰਪਨੀ ਨਾਲ ਵਡਿਆਈ ਦੀ ਲਹਿਰ ਹੈ ਉੱਥੇ। ਇੱਥੇ ਦੁਨੀਆ ਕੀਆਂ ਵਡਿਆਈਆਂ ਅੱਗੇ ਸੇਤੀ ਜਾਲ। ਉੱਥੇ ਕਹਿੰਦਾ ਵੀ ਜੇ ਮੈਂ ਕਿਸ਼ਤੀ ਲੈ ਗਿਆ ਮੇਰੀ ਤਾਂ ਬੱਲੇ ਬੱਲੇ ਹੈ, ਚੱਲ ਉੱਥੇ ਬੱਲੇ ਬੱਲੇ ਯਾਦ ਆ ਗਈ। ਸਮਝਿਆ ਨਹੀਂ? ਵੀ ਜੇ ਮੈਂ ਚੱਲ ਇੱਥੇ ਕਿ ਡੁੱਬੀ ਹੈ ਫਲਾਨੇ ਦੀ, ਉੱਥੇ ਕਿ ਡੁੱਬੀ ਹੈ ਫਲਾਨੇ ਦੀ, ਕਮ ਸੇ ਕਮ ਇਹਨਾਂ ਤੇ ਗਾਹਾਂ ਡੁੱਬੇ ਮੇਰੀ, ਜੇ ਜਾ ਕੇ ਡੁੱਬੇ। ਤਾਰਨ ਦੀ ਗੱਲ ਨਹੀਂ ਹੈ, ਮਾਇਆ ਨਹੀਂ ਛੱਡਦਾ, ਇਹਨਾਂ ਤੇ ਤਾਂ ਗਾਹਾਂ ਡੁੱਬੇ ਜਾ ਕੇ, ਇਹਨਾਂ ਨਾਲ ਤਾਂ ਮੇਰੀ ਜਿਹੜੀ ਮੱਤ ਹੈ ਚੰਗੀ ਬਣ ਜਵੇ। ਇਸਲਾਮ ਨੇ ਇੱਕ ਅੱਖ ਜਦ ਆਈ, ਇੱਕ ਤੇ ਹੀ ਬੰਦ ਹੋ ਗਿਆ ਕੰਮ। ਕਹਿੰਦਾ ਵਧੀਆ ਚਲੋ ਇੱਕ ਨਾਲ ਸਰਜੂ, ਪਰ ਸੰਸਾਰ ਦਾ ਰਾਜ ਨਹੀਂ ਛੱਡਣਾ। ਇੱਕ ਅੱਖ ਤਾਂ ਦੇ ਦਿਓ ਪਹਿਲਾਂ ਸੰਸਾਰ ਨੂੰ, ਦੂਈ ਫਿਰ ਦੇਖੀ ਜਾਊ। ਰਾਜ ਕਰਨ ਦੀ ਇੱਛਾ ਪੈਦਾ ਹੋ ਗਈ ਉੱਥੇ। ਜੇ ਰਾਜ ਕਰਨ ਦੀ ਇੱਛਾ ਨਾ ਹੁੰਦੀ ਤਾਂ ਮੱਕੇ ਤੇ ਹਮਲਾ ਕਰਨ ਦੀ ਕੀ ਲੋੜ ਸੀ? ਮੱਕੇ ਤੇ ਕਬਜ਼ਾ ਕਰਨ ਦੀ ਕੀ ਲੋੜ ਸੀ?
ਪੰਜਵੇਂ ਪਾਤਸ਼ਾਹ ਨੂੰ ਵੀ ਉੱਥੋਂ ਛੱਡਣਾ ਪਿਆ, ਅੰਮ੍ਰਿਤਸਰ ਛੱਡਣਾ ਪੈ ਗਿਆ ਨਾ। ਪਰ ਛੇਵੇਂ ਪਾਤਸ਼ਾਹ ਕੋਲ ਫੌਜ ਆ ਗਈ, ਹਮਲਾ ਨਹੀਂ ਕੀਤਾ, ਕਬਜ਼ਾ ਨਹੀਂ ਕੀਤਾ, ਕਰ ਸਕਦੇ ਸੀ, ਅਸੀਂ ਕੀਤਾ ਨਹੀਂ। ਉਹਨਾਂ ਨੇ ਕਾਹਤੇ ਕੀਤਾ? ਕਹ ਸੈਨੀ ਬਹੁਤ ਹੈ ਗੱਲ, ਇਹ ਤੋਂ ਆਪੇ ਵਿਚਾਰ ਹੋ ਜਾਊਗਾ। ਉਹਨਾਂ ਨੇ ਅੱਗੇ ਜਾ ਕੇ ਕਿਉਂ ਕਬਜ਼ਾ ਕੀਤਾ? ਝੂਠ ਵਾਲੇ ਗੱਦੀ ਤੇ ਕਬਜ਼ਾ ਕਰਨ ਦੀ ਲੋੜ ਨਹੀਂ ਹੁੰਦੀ। ਫਿਰ ਸੱਚ ਦਾ ਤੁਸੀਂ ਝੂਠ ਵਾਲੀ ਗੱਦੀ ਤੇ ਬਹਿ ਕੇ ਨਹੀਂ ਪ੍ਰਚਾਰ ਕਰ ਸਕਦੇ। ਜਿਨ੍ਹਾਂ ਨੂੰ ਰਲਵਾਂ ਮਿਲਵਾਂ ਸੱਚ ਚਾਹੀਦਾ ਨਾ ਲੋਕਾਂ ਨੂੰ, ਉਹਨਾਂ ਨੂੰ ਉਹੋ ਜਿਹਾ ਹੀ ਸੱਚ ਠੀਕ ਹੈ। ਜਿਹੜੇ ਰਲਵੇਂ ਮਿਲਵੇਂ ਸੱਚ ਵਾਲੇ ਸੀ, ਵੀ ਬਹੁਤਾ ਪਿਓਰ ਸੱਚ ਨਹੀਂ ਸੀ ਹਜਮ ਕਰਦੇ, ਉਹਨਾਂ ਵਾਸਤੇ ਉਹਨਾਂ ਨੇ ਅੰਮ੍ਰਿਤਸਰ ਛੱਡਤਾ ਵੀ ਠੀਕ ਆ ਬਈ ਤੁਸੀਂ ਰਲਵਾਂ ਮਿਲਵਾਂ ਜਾਂ ਸੱਚ ਦੇਈ ਜਾਓ, ਜਦੋਂ ਤੁਹਾਡਾ ਹਾਜ਼ਮਾ ਠੀਕ ਹੋ ਜੂ ਜਿਹਨਾਂ ਦਾ ਇੱਧਰ ਆ ਜਾਣਗੇ, ਤੁਸੀਂ ਵੀ ਕਰੀ ਜਾਓ ਪ੍ਰਚਾਰ, ਕੀ ਫਰਕ ਪੈਂਦਾ। ਰਾਮ ਰਾਏ ਨੂੰ ਵੀ ਬੀੜ ਭੇਜੀ ਹੈ ਛੇਵੇਂ ਪਾਤਸ਼ਾਹ ਨੇ ਵੀ ਲੈ ਵੀ ਆ ਪ੍ਰਚਾਰ ਕਰਿਆ ਕਰ ਤੂੰ ਵੀ, ਕੁਛ ਤਾਂ ਮੰਨਣਗੇ ਹੀ ਲੋਕ, ਕੁਛ ਤਾਂ ਗੱਲ ਚੱਲੂ ਏ, ਜਿੰਨੀ ਕੁ ਚੱਲੂ ਉਨੀ ਸਹੀ। ਇਹ ਨਹੀਂ ਕਿਹਾ ਵੀ ਰਾਮ ਰਾਏ ਤੇ ਵੀ ਕਬਜ਼ਾ ਕਰ ਲਓ, ਉਹ ਤੇ ਵੀ ਕਬਜ਼ਾ ਕਰ ਲਓ ਆਪਣਾ, ਇਹ ਨਹੀਂ ਕੀਤਾ। ਕੀਤਾ ਜਾ ਸਕਦਾ ਸੀ ਪਰ ਕੀਤਾ ਨਹੀਂ। ਪ੍ਰਚਾਰ ਕਰੋ ਤੁਸੀਂ, ਨਾਲੇ ਪਤਾ ਲੱਗੂ ਕਾਮਯਾਬੀ ਦਾ ਤੁਹਾਡੀ ਦਾ। ਅੱਜ 400 ਸਾਲ ਬਾਅਦ ਸਾਰਿਆਂ ਦੀਆਂ ਕਿਸ਼ਤੀਆਂ ਡੁੱਬ ਗਈਆਂ, ਰਾਮ ਰਈਆ ਕੋਈ ਕਹਾਉਣਾ ਨਹੀਂ ਚਾਹੁੰਦਾ।
ਸੰਸਾਰ ਸਮੁੰਦੇ ਤਾਰ ਗੋਬਿੰਦੇ,
ਸੰਸਾਰ ਸਮੁੰਦੇ ਤਾਰ ਗੋਬਿੰਦੇ,
ਤਾਰ ਲੈ ਬਾਪ ਬੀਠਲਾ।
ਤਾਰ ਲੈ ਬਾਪ ਬੀਠਲਾ, ਹੇ ਬਾਪ ਬੀਠਲਾ ਤੂੰ ਮੈਨੂੰ ਤਾਰ ਲੈ ਆਪ।
ਰਹਾਉ। ਅਨਿਲ ਬੇੜਾ ਹਉ ਖੇਵ ਨ ਸਾਕੂੰ, ਤੇਰਾ ਪਾਰ ਨ ਪਾਇਆ ਬੀਠਲਾ। ਅਨਿਲ ਬੇੜਾ ਹਉ ਖੇਵ ਨ ਸਾਕੂੰ,
ਅਨਲ ਬੇੜਾ ਅੱਗ ਦਾ ਬੇੜਾ ਹੈ। ਆ ਸਰੀਰ ਆ ਜਿਹੜਾ ਨਾ ਅਗਨ ਸਾਗਰ ਹੈ, ਅਗਨ ਸਾਗਰ ਦੇ ਵਿੱਚ ਜਿਹੜਾ ਬੇੜਾ ਸਰੀਰ ਦਾ,
ਹਉ ਖੇਵ ਨ ਸਾਕੂੰ,
ਇਹ ਮੈਂ ਨਹੀਂ ਇਹਨੂੰ ਡਰਾਈਵ ਕਰ ਸਕਦਾ ਹੁਣ, ਮੇਰੇ ਨਹੀਂ ਚੱਲਦਾ ਇੱਥੇ, ਲਹਿਰ ਲੋਭ ਲਹਿਰ ਉੱਠਦੀ ਹੈ, ਮੇਰੇ ਵੱਸ ਦੀ ਗੱਲ ਨਹੀਂ, ਇਹਨੂੰ ਮੈਂ ਗਾਹਾਂ ਵਧਾਵਾਂ। ਅੱਗ ਦਾ ਸਮੁੰਦਰ ਹੈ ਤੇ ਲੋਭ ਲਹਿਰ ਉੱਠਦੀ ਹੈ, ਲਾਟ ਮੱਚਦੀ ਹੈ, ਮੇਰਾ ਚੱਪੂ ਨਹੀਂ ਚੱਲਦਾ ਮੇਰੇ ਤੇ, ਗਾਹਾਂ ਮੈਂ ਇਹਨੂੰ ਪਾਰ ਕਰਾਂ।
ਤੇਰਾ ਪਾਰ ਨ ਪਾਇਆ।
ਖੇਵ ਹੁੰਦਾ ਜਿਹੜਾ ਕਿਸ਼ਤੀ ਨੂੰ ਅੱਗੇ ਵਧਾਉਂਦਾ ਨਾ, ਚੱਪੂ ਮਾਰਦਾ ਉਹਨੂੰ ਉਹ ਖੇਵ ਹੁੰਦਾ, ਖੇਵਟ।
ਖੇਵਟ ਤੋਂ ਖੇਵਟ ਬਣਿਆ।
ਮੇਤੇ ਨਹੀਂ ਚੱਲਦਾ ਚੱਪੂ ਇਹਦਾ, ਤੂੰ ਹੀ ਚਲਾ ਇਹਦਾ ਚੱਪੂ, ਤੂੰ ਉਤਾਰ ਇਹਨੂੰ ਕਿਸ ਤਰੀਕੇ ਨਾਲ ਚੱਪੂ ਚਲਾਈਦਾ, ਤੂੰ ਗਾਹਾਂ ਚਲਾ ਇਹਦਾ ਚੱਪੂ। ਹਾਂ,
ਤੇਰਾ ਪਾਰ ਨ ਪਾਇਆ ਬੀਠੁਲਾ।
ਤੇਰਾ ਪਾਰ ਨਾ ਪਾਇਆ ਬੀਠਲਾ, ਇਹ ਬੀਠਲਾ ਤੇਰਾ ਪਰਲਾ ਤੇਰੀ ਅਕਲ ਦਾ ਪਾਰ ਮੇਰੇ ਤੋਂ ਨਹੀਂ ਪਾਇਆ ਜਾ ਸਕਦਾ, ਤੇਰੀ ਸ਼ਕਤੀ ਦਾ ਪਾਰ, ਤੇਰੇ ਬੁੱਧ ਬਲ ਦਾ ਪਾਰ ਮੇਰੇ ਤੋਂ ਨਹੀਂ ਪਾਇਆ ਜਾ ਸਕਦਾ।
ਹੋਹੁ ਦਇਆਲ ਸਤਿਗੁਰ ਮੇਲ ਤੂੰ ਮੋਕੋ।
ਹੋਏ ਦਿਆਲ, ਦਿਆਲ ਹੋ ਕੇ ਸਤਿਗੁਰ ਮੇਲ ਤੂੰ ਮੁਖ।
ਮੇਲ ਤੂੰ ਮੋਕੋ ਪਾਰ ਉਤਾਰੇ।
ਹੇ ਸਤਿਗੁਰ, ਹਾਂ ਹੇ ਬਾਪ ਬੀਠਲਾ, ਮੈਨੂੰ ਕੋਈ ਸਤਿਗੁਰ ਦਾ, ਸੱਚ ਦੇ ਗਿਆਨ ਦਾ ਮੈਨੂੰ ਮੇਲ ਕਰਾ, ਸੱਚ ਦੇ ਗਿਆਨ ਦੇ ਗਿਆਤੇ ਦਾ ਮੇਲ ਕਰਾ।
ਪਾਰ ਉਤਾਰੇ ਕੇਸਵਾ।
ਉਹ ਪਾਰ ਉਤਾਰੇ, ਉਹ ਪਾਰ ਉਤਾਰੇ ਮੈਨੂੰ, ਹੇ ਕੇਸਵਾ, ਉਹ ਪਾਰ ਉਤਾਰੇ, ਕੋਈ ਸਤਿਗੁਰ ਮਿਲ ਜਵੇ ਜੇ ਉਹ ਦੱਸੇ ਵੀ ਐਂ ਚੱਪੂ ਚਲਾ, ਇੱਥੋਂ ਐ ਨੂੰ ਜਾ, ਐ ਨੂੰ ਜਾ, ਉਹ ਗਾਂ ਉਹ ਬੋਲੇ, ਉਹ ਦੱਸੇ ਤੇ ਮੈਂ ਚੱਲਾਂ, ਰਾਹ ਦੱਸੇ, ਰਾਹ ਦੱਸਣ ਵਾਲਾ ਕੋਈ ਹੋਵੇ ਅੱਗੇ, ਅੱਗੇ ਲੱਗੇ ਕੋਈ ਰਸਤਾ ਦੱਸਣ ਵਾਲਾ।
ਨਾਮਾ ਕਹੈ ਹਉ ਤਰ ਭੀ ਨਾ ਜਾਣੂ, ਮੋਕੋ ਬਾਹਾਂ ਦੇਹ ਬਾਂਹ ਦੇਹ ਬੀਠੁਲਾ।
ਨਾਮਾ ਕਹੇ ਹਉ ਤਰ ਭੀ ਨਾ ਜਾਣੂ, ਨਾਮਦੇਵ ਕਹਿੰਦਾ ਮੈਂ ਤਾਂ ਤਰਨਾ ਜਾਣਦਾ ਨਹੀਂ, ਪਰ ਮੈਨੂੰ ਐਂ ਕਰ ਕਿਸ਼ਤੀ ਤੇ ਬੈਠੇ ਨੂੰ ਬਾਂਹ ਵੀ ਫੜਾ ਕੇ ਰੱਖ, ਜੇ ਕਿਸ਼ਤੀ ਡੁੱਬ ਗਈ ਮੈਂ ਤਾਂ ਤੇਰੀ ਬਾਂਹ ਫੜ ਰੱਖੂ। ਮੈਨੂੰ ਆਪਣੀ ਜਿਹੜੀ ਹੈ ਸ਼ਬਦ ਹੁਕਮ ਦੀ, ਜਿਹੜਾ ਤੇਰਾ ਹੁਕਮ ਹੱਥ ਹੈ, ਉਹ ਬਾਂਹ ਮੈਨੂੰ ਫੜਾ ਦੇ, ਮੈਂ ਹੁਕਮ ਉਹਨੂੰ ਫੜ ਲਾਂ, ਮੇਰੀ ਸੁਰਤ ਸ਼ਬਦ ਨਾਲ ਜੁੜ ਜਵੇ, ਕਿਸ਼ਤੀ ਜਾਂ ਮਰਜ਼ੀ ਡੁੱਬ ਜਵੇ ਸਰੀਰ ਦੀ, ਇਹਦਾ ਨਹੀਂ ਕੋਈ ਰੌਲਾ। ਕਿਸ਼ਤੀ ਥੋੜ੍ਹੀ ਪਾਰ ਲੈ ਕੇ ਜਾਣੀ ਹੈ, ਕਿਸ਼ਤੀ ਤਾਂ ਵਿੱਚੇ ਰਹਿਣੀ ਹੈ ਸਾਗਰ ਦੇ, ਕਿਸ਼ਤੀ ਨਹੀਂ ਬਾਹਰ, ਅਭੀ ਤਾਂ ਨੌ ਸਮੁੰਦਰ ਮੇ ਨੌ ਨਹੀਂ ਪਰਲੇ ਪਾਸੇ ਜਾਣੀ, ਇਹ ਸਮੁੰਦਰ ਦੇ ਵਿੱਚੇ ਰਹਿਣੀ ਹੈ, ਛੱਲਾਂ ਵੀ ਚੱਲਦੀਆਂ ਰਹਿਣੀਆਂ ਨੇ। ਤੂੰ ਬਾਂਹ ਮੈਨੂੰ ਫੜਾ ਦੇ, ਜਾਂ ਡੁੱਬੂਗੀ ਕਿਸ਼ਤੀ ਡੁੱਬ ਜਵੇ, ਮੈਂ ਕਿਸ਼ਤੀ ਨਾਲ ਨਹੀਂ ਜੁੜਿਆ, ਤੇਰੇ ਨਾਲ ਜੁੜਿਆ, ਮੈਂ ਤਰਦਾ ਰਹੂੰਗਾ, ਕਿਸ਼ਤੀ ਡੁੱਬ ਜੂ ਡੁੱਬ ਜਵੇ, ਕਿਸ਼ਤੀ ਤਾਂ ਡੁੱਬਣੀ ਹੋਈ ਹੈ, ਕਿਸ਼ਤੀ ਥੋੜ੍ਹੀ ਨਾਲ ਲੈ ਕੇ ਜਾਣੀ ਹੈ।
ਸਰੀਰ ਤਾਂ ਛੱਡਣਾ ਹੀ ਹੈ।
ਇਹ ਕਿਸ਼ਤੀ ਸੁੱਕੇ 'ਚ ਨਹੀਂ ਜਾ ਸਕਦੀ, ਇਹ ਭਵ ਸਾਗਰ ਦੇ ਵਿੱਚੇ ਰਹੂਗੀ ਕਿਸ਼ਤੀ। ਤੇ ਜਿੰਨਾ ਚਿਰ ਕਿਸ਼ਤੀ ਹੈ ਭਵ ਸਾਗਰ 'ਚ, ਮੈਂ ਵੀ ਭਵ ਸਾਗਰ ਦੇ ਵਿੱਚ ਹੀ ਹਾਂ। ਕਿਸ਼ਤੀ 'ਚ ਬੈਠ ਕੇ ਹੀ ਤੇਰੀ ਬਾਂਹ ਫੜ ਕੇ ਰੱਖਣੀ ਹੈ। ਜਦ ਕਿਸ਼ਤੀ ਨੇ ਡੁੱਬਣਾ, ਇੱਕ ਦਿਨ ਤਾਂ ਇਹਨੇ ਡੁੱਬਣਾ ਹੀ ਹੈ, ਇਹ ਤਾਂ ਡੁੱਬਣੀ ਹੈ ਜ਼ਰੂਰ, ਪਰ ਜਿੰਨਾ ਚਿਰ ਬਾਂਹ ਨਹੀਂ ਤੇ ਮੈਨੂੰ ਫੜਾਉਂਦਾ ਓਨਾ ਚਿਰ ਨਾ ਡੁੱਬੇ। ਜਦ ਬਾਂਹ ਆ ਗਈ ਹੱਥ 'ਚ ਫਿਰ ਪਈ ਡੁੱਬ ਜਵੇ।
ਅਭੀ ਤਾਂ ਨਾਉ ਸਮੁੰਦਰ ਮੈਂ ਤਾਂ ਹੀ ਕਿਆ, ਕਿਆ ਜਾਣੇ ਕਿਆ ਹੋਏ। ਜਿੰਨਾ ਚਿਰ ਹੱਥ ਹੁਕਮ ਨਹੀਂ ਆਉਂਦਾ, ਹੁਕਮ ਦੇ ਤਾਂ ਲੜ ਨਹੀਂ ਹੱਥ 'ਚ ਆਉਂਦਾ, ਹੁਕਮ ਰੂਪੀ ਲੜ ਹੱਥ 'ਚ ਨਹੀਂ ਆਉਂਦਾ, ਤੇ ਜਰਾ ਵੀ ਉੱਤੋਂ ਹੱਥ 'ਚ ਰੱਸੀ ਆਈ ਹੋਵੇ ਥੱਲੇ ਡੁੱਬਦਾ ਹੀ ਨਹੀਂ। ਉੱਪਰ ਜੇ ਸਹਾਰਾ ਹੈ ਉਹਦਾ, ਕਿਸੇ ਚੀਜ਼ ਦਾ ਉੱਪਰ ਸਹਾਰਾ ਪਾਣੀ 'ਚੋਂ, ਫਿਰ ਨਹੀਂ ਡੁੱਬਦਾ। ਥੋੜ੍ਹਾ ਜਿਹਾ ਸਹਾਰੇ ਨਾਲ ਹੀ ਡੁੱਬਦਾ, ਵਿੱਚੇ ਰਹੂ, ਡੁੱਬਦਾ ਹੈ ਨਹੀਂ। ਇਸ ਕਰਕੇ ਭਵ ਸਾਗਰ ਦੇ ਵਿੱਚ ਹੀ ਹੈ ਸਭ ਕੁਛ। ਉਹ ਭਵ ਸਾਗਰ ਦੇ ਵਿੱਚ ਵੀ ਹੈ, ਬਾਹਰ ਵੀ ਹੈ, ਡੁੱਬਦਾ ਤਾਂ ਵੀ ਨਹੀਂ। ਸਹਾਰਾ ਸ਼ਬਦ ਹੈ, ਸ਼ਬਦ ਦੇ ਸਹਾਰੇ ਨਾਲ ਭਵ ਸਾਗਰ ਨਹੀਂ ਡੁੱਬਦਾ। ਇਹਦੇ ਵਿੱਚ ਵੀ ਲੰਘ ਜਾਂਦਾ ਉਹ ਬਈ, ਜੇ ਬਾਹਰ ਹੁੰਦਾ ਕੋਈ ਰੌਲਾ ਹੀ ਨਹੀਂ। ਇੱਕ ਖੂਹ ਹੈ ਥੱਲੇ ਆਪਣੇ, ਇੱਕ ਬਰੋਟਾ ਖੜ੍ਹਾ, ਉਹ ਬਰੋਟੇ ਦੀਆਂ ਹੁੰਦੀਆਂ ਲਾਫਣਾਂ ਜਿਹੀਆਂ ਥੱਲੇ ਲਟਕਦੀਆਂ, ਤੇ ਉਹਨੂੰ ਫੜ ਕੇ ਝੂਲ ਕੇ ਖੂਹ ਦੇ ਉੱਤੇ ਦੀ ਐਂ ਚਲੇ ਜਾਂਦਾ, ਖੂਹ ਦੇ ਉੱਤੇ ਦੀ ਐਂ ਆ ਜਾਂਦਾ ਨਾ। ਜੇ ਛੁੱਟ ਜਾਵੇ, ਜੇ ਹੱਥ ਛੁੱਟ ਜਾਵੇ ਫਿਰ ਬਸ ਇੱਦਾਂ ਹੀ ਹੈ, ਹੱਥ ਛੁੱਟ ਗਿਆ ਤਾਂ ਖੂਹ 'ਚ ਡਿੱਗ ਪਿਆ। ਜੇ ਦੁਬਾਰਾ ਹੱਥ ਫੇਰ ਪੈ ਜਾ ਉਹਨੂੰ, ਫੇਰ ਜਿੰਨੇ ਮਰਜ਼ੀ ਗੇੜੇ ਮਾਰੀ ਜਾ। ਹੱਥ ਛੁੱਟ ਗਿਆ, ਲੜ ਛੁੱਟ ਗਿਆ, ਜੇ ਜਾਣਾ ਲੜ
ਛੱਜਣਾ।
ਪੀੜੀ ਬਾਈ ਗੰਢ। ਕਹਿੰਦਾ ਹੁਣ ਹੱਥ 'ਚ ਇੱਕ ਵਾਰ ਆ ਜਾਏ ਹੁਕਮ, ਹੁਣ ਨਹੀਂ ਛੱਡਦਾ ਦੁਬਾਰਾ। ਦੁਬਾਰਾ ਤਾਂ ਪਤਾ ਲੱਗ ਗਿਆ ਨਾ ਵੀ ਦੁਬਾਰਾ ਛੱਡੇ ਤੇ ਕਿੰਨਾ ਕੁਛ ਹੁੰਦਾ ਹੁੰਦਾ, ਕੀ ਹੁੰਦਾ ਹੁੰਦਾ। ਇਸ ਕਰਕੇ ਕਹਿੰਦਾ ਬਾਂਹ ਦੇ ਬਾਂਹ ਦੇ ਬਾਪ ਪੀਠ ਲਾ, ਤੂੰ ਥੋੜ੍ਹੀ ਥੱਲੇ ਨੂੰ ਕਰਦੇ ਹੋ ਹੱਥ, ਫਿਰ ਮੈਂ ਉੱਤੇ ਨਿਕਲਿਆ, ਫਿਰ ਮੈਂ ਉੱਤੇ ਰਹੂੰਗਾ ਇਹਦੇ, ਫਿਰ ਕੋਈ ਰੌਲਾ ਨਹੀਂ। ਫਿਰ ਚਾਹੇ ਪਾਣੀ ਦੇ ਉੱਤੇ ਤੁਰ ਕੇ ਹੀ ਚਲਿਆ ਜਾਵੇ, ਪਰ ਉੱਤੇ ਆਸਰਾ ਹੋਵੇ ਤਾਂ ਹੀ ਤੁਰ ਕੇ ਜਾਊ। ਪਾਣੀ ਦੇ ਉੱਤੇ ਤੁਰ ਕੇ ਤਾਂ ਹੀ ਜਾ ਸਕਦਾ ਜੇ ਆਸਰਾ ਉੱਤੇ ਹੋਵੇ ਕੋਈ। ਪਾਣੀ ਦੇ ਪੈਰੇ ਲੱਗੇ, ਬਾਕੀ ਥੱਲੇ ਆਉਣੇ ਨਾ ਦੇਵੇ। ਜੇ ਆਵੇ ਪਾਣੀ ਦੇ, ਚਲੋ ਇੱਕ ਇੱਕ ਫੁੱਟ ਹੈ ਵੀ, ਜਦ ਪੈਰ ਚੱਕੂਗਾ ਉੱਤੇ ਦੇ ਆਸਰੇ ਹੀ ਚੱਕਣੇ ਪੈਰ ਤਾਂ, ਉਤਲੀ ਸਪੋਰਟ ਦੇ ਆਸਰੇ ਹੀ ਪੈਰ ਚੱਕਣੇ, ਤੁਰ ਕੇ ਚਲਿਆ ਜਾਊਗਾ। ਜਿਹੜੇ ਪਾਣੀ ਤੇ ਦੀ ਤੁਰ ਕੇ ਕਹਿੰਦੇ ਨੇ ਜਾਣ ਨੂੰ, ਉਹ ਐਂ ਜਾ ਸਕਦਾ ਤੁਰ ਕੇ, ਜੇ ਉੱਤੇ ਹੁਕਮ ਨਾ ਜੁੜਿਆ ਹੋਵੇ। ਫਿਰ ਭਵ ਸਾਗਰ ਦੇ ਉੱਤੇ ਹੀ ਤੁਰ ਕੇ ਲੰਘ ਜਾਂਦਾ, ਉੱਤੇ ਫਿਰਦਾ ਰਹਿੰਦਾ, ਥੱਲੇ ਡੁੱਬਦਾ ਹੀ ਨਹੀਂ।